ਦਾ ਸਰਾ ਸ਼ਹਿਰ ਕਾਲ ਤੋਂ ਸਖਤੀ ਨਹੀਂ ਪਹੁੰਚੇ ਕੱਲ ਜਿਹੜੀ ਡੇਰਾਪਾਪਾ ਨਾਲ ਕਿ ਬੜੀ ਵੱਡੀ ਮਦ ਬਾਕੀ ਘਟਨਾ ਹੋਈ ਹੈ ਇਲੈਕਸ਼ਨਾਂ ਹੁੰਦੀਆਂ ਨੇ ਲੜਾਈਆਂ ਹੁੰਦੀਆਂ ਨੇ ਤੇ ਇੱਕ ਪਬਲਿਕ ਦਾ ਨਮਾਇੰਦਾ ਲੋਕਾਂ ਨੇ ਪੱਗਾਂ ਲਵਾ ਆਖੀ ਤੇ ਜੇ ਇਹ ਗੱਲ ਕਹਿੰਦਾ ਕਿ ਪੱਗਾਂ 'ਚ ਕਿੱਲਾ ਨਹੀਂ ਲੱਗੀਆਂ ਹੁੰਦੀਆਂ ਇਹ ਪੱਗਾਂ ਲੱਤਦੀਆਂ ਵੀ ਨੇ ਤੇ ਵੱਜਦੀਆਂ ਵੀ ਨੇ ਤੇ ਉਹਦੀ ਮਾਨਸਿਕਤਾ ਜਿਹੜੀ ਹੈ ਸੋਚ ਹੈ ਜਿਹੜੀ ਜਿਹੜੀ ਗਿਰੀ ਔਰ ਕਟਿਆ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ। ਔਰ ਇਹ ਦਸਤਾਰ ਹਿੰਦੁਸਤਾਨ ਦੇ ਵਿੱਚ ਨਹੀਂ ਵਰਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਕਾਰ ਦਿੰਦੇ ਨੇ। ਤੁਜਰਤਾ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾ ਨਹੀਂ ਠੁਕੀਆਂ ਇਹ ਪੱਗਾਂ ਲੱਥ ਦੀਆਂ ਨੇ ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜਰੂਰਤ ਨਾ ਕਰੇ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾਂ ਉਦੀ ਪੱਗਿਆ ਕਿ ਨਾਂ ਮੇਰਾ ਕਹੜਾ ਬਾੜੀ ਆ ਉਹਦੇ ਕਰਕੇ ਉਹਨੂੰ ਪੱਗ ਦੀ ਸਤਿਕਾਰ ਦਾ ਪਤਾ ਵੀ ਨਹੀਂ ਉਹਨੂੰ ਗੁਰੂ ਦੇ ਸਤਿਕਾਰ ਦਾ ਪਤਾ ਹੀ ਨਹੀਂ ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ ਇਹ ਵਾਜਾ ਮਾਰਨੀ ਆ ਓਏ ਆਪਣੀਆਂ ਪਛਾਣ ਕੇ ਲੈ ਜਾਓ ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਇਕੱਠਿਆ ਸੂਚ ਆ ਜਿਹੜੇ ਸਾਰੇ ਹਿੰਦੁਸਤਾਨ ਦੇ ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਹਨੂੰ ਕੰਡੈਮਨ ਕਰਨਾ ਤਲ ਮੈਂ ਵੇਖਿਆ ਕਿ ਜੋ ਮੇਰਾ ਤੋਂ WhatsApp ਦੇ ਉੱਤੇ ਜਾਂ WhatsApp ਜਾਂ ਪਾਰਟੀ ਚੈਨਲ ਦੇ ਉੱਤੇ ਜੋ ਕਮੈਂਟਸ ਵਿਚਾਰ ਰਹੇ ਨੇ ਉਹ ਮੇਰੇ ਖਲ ਇੰਨੇ ਸ਼ਰਮਨਾਕ ਨੇ ਕਿ ਇਹੋ ਜੀ ਐਮਐਲਏ ਨੂੰ ਤਾਂ ਵੈਸੇ ਧੋਖ ਮਰਨਾ ਚਾਹੀਦਾ ਮੈਂ ਕਦੀ ਵੀ ਉਹ ਜਦੋਂ ਕਿਤੇ ਬੋਲਦਾ ਮੈਨੂੰ ਬੋਲਣ ਮੈਂ ਕਰੀ ਉਹਦੇ ਉਹ ਕਮੈਂਟ ਵੀ ਕਦੀ ਕੀਤੇ ਪਰ ਅੱਜ ਮੇਰੇ ਦਿਲ ਨੂੰ ਠੇਸ ਪਹੁੰਚੀ ਮੈਂ ਜਥੇਦਾਰ ਸਾਹਿਬ ਨੂੰ ਉਥੋਂ ਸਿੱਧਾ ਦਿੱਲੀ ਤੋਂ ਇਹ ਇੱਥੇ ਪਹੁੰਚਿਆ ਪਾਰਲੀਮੈਂਟ ਛੱਡ ਕੇ ਪਹੁੰਚਿਆ ਤਾਂ ਕਿ ਦੁਬਾਰਾ ਕੋਈ ਇਹੋ ਜੀ ਗੰਦੀ ਤੇ ਕੋਜੀ ਹਰਕਤ ਨਾ ਕਰ ਸਕੇ ਉਹਨਾਂ ਬੇਨਤੀ ਕੀਤੀ ਕੇ ਇਹਦੇ ਤੇ ਸਖਤ ਕਾਰਵਾਈ ਕੀਤੀ ਜਾ ਜਿਸ ਮੁੱਖ ਮੰਤਰੀ ਜੋ ਮੁੱਖ ਮੰਤਰੀ ਇਹ ਕਹਿੰਦਾ ਕਿ ਗੁਰਦੁਆਰਿਆਂ ਦੇ ਵਿੱਚ ਮੱਥਾ ਨਾ ਟਿਕੋ ਇਹਨਾਂ ਨੂੰ ਆਪਣੇ ਆਪਾ ਤਾਂ ਚਲ ਜੇਗਾ ਤੇ ਜੇ ਉਹੋ ਜਾਂ ਮੁੱਖ ਮੰਤਰੀ ਉਹੋ ਜੀ ਉਹਦੇ ਜਿਹੜੀ ਹੈਗੇ ਜਿਹੜੇ ਅੱਗੇ ਨੇ ਉਹੋ ਜੀ ਕੋਕੋ ਉਹੋ ਜੀ ਕੋਕੋ ਦੇ ਬੱਚੇ ਤੇ ਮੈਂ ਇਹਨਾਂ ਕਿ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਹੁਣ ਤੱਕ ਕਿਤੇ 10000 ਦਾ ਮੱਥਾ ਟੇਕਿਆ ਹੋ ਗਿਆ ਗੁਰਦੁਆਰੇ ਸਾਹਿਬ ਤੇ ਉਹਨੂੰ 10000 ਰੁਪਏ ਮੈਂ ਭੇਜਦਾ ਕਿ ਸਾਡੇ ਗੁਰਦੁਆਰਾ ਸਾਹਿਬਾਂ ਨੂੰ ਜਿੱਥੇ ਅਸੀਂ ਦਸਵੰਦ ਕੱਢਦੇ ਆ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਦਸਵੰਦ ਨਿਕਲਦਾ ਆਇਆ ਤੇ ਉਹਦੇ ਵਿੱਚ ਐਫੋ ਜੀ ਗੰਦੀ ਸ਼ਬਦਾਵਲੀ ਬੋਲਣੀ ਜਿਸ ਗੁਰੂ ਨੇ ਸਾਨੂੰ ਇੱਥੇ ਖੜਾ ਕੀਤਾ ਜਿਸ ਗੁਰੂ ਨੇ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ ਸਰਬੰਸ ਦਾ ਨਹੀਂ ਕਿਹਾ ਗਿਆ ਅੱਜ ਉਸੇ ਚ ਕਹਿਣਾ ਕਿ ਅਸੀਂ ਇੱਥੇ ਸਾਨੂੰ ਮੱਥਾ ਨਾ ਟੇਕੋ ਇਹਨਾਂ ਨੂੰ ਪਤਾ ਲੱਗ ਜੇਗਾ ਇਹ ਚੀਜ਼ਾਂ ਜਿਹੜੀ ਨੇ ਬੜੀਆਂ ਨਿੰਦਨ ਚੋਕ ਤੇ ਤੋਂ ਔਰ ਜੋ ਹੋਨੇ ਕਿਹਾ ਸੀ ਜੋ ਦਾਮ ਥਾਮ ਤੇ ਜਿਹੜੇ ਕੀ ਕਰਨ ਕੀ ਕੀ ਬੋਲਿਆ ਉਹ ਗੰਡ ਭੇਦ ਭਾਵ ਗਾਂਗ ਛੋਟਾ ਉਹਨੇ ਉਹਨਾਂ ਇਹੀ ਗੱਲ ਕਹੀ ਸੀ ਨਾ ਕਿ ਸੋਸੋਧਿਆ ਨੇ ਉਹਦੇ ਆਕਾਂ ਨੇ ਜੋ ਗੱਲ ਕਹੀ ਉਹ ਇਹਨਾਂ ਨੇ ਪੂਰੀ ਕਰ ਦਿੱਤੀ ਆ ਇਹ ਪੰਜਾਬ ਪੰਜਾਬੀ ਕਦੀ ਵੀ ਇਹ ਚੀਜ਼ ਨੂੰ ਨਹੀਂ ਬਰਦਾਸ਼ਤ ਕਰਨੀ ਕਿਤੇ ਕਿਸੇ ਵੀ ਪੱਗ ਜਿਹੜੀ ਆ ਉਹ ਉਹਦੀ ਪੱਗ ਨਹੀਂ ਉਹ ਸਾਰੇ ਪੰਜਾਬ ਦੀ ਪੱਗ ਹੈ ਇਹ ਸਾਡੇ ਸਾਡਾ ਚਿਹਨ ਹੈ ਸਾਡਾ ਨਿਸ਼ਾਨ ਹੈ ਇਹ ਦਸਤਾਰ ਸਾਡੀ ਕਿ ਮੈਂ ਗੱਲ ਦੰਦਾ ਸਕਦਾ ਜਿਹੜੀ ਸਿਆਸਤੀ ਨੂੰ ਜਿਆਦਾ ਜਨੂਨ ਲੋਕਾਂ ਦੇ পাগল ਹੋਏ ਆਪਣੇ ਧਰਮ ਦੀ ਜਿਹੜੀ ਕਿਨਾਂ ਦੀ ਬੀੜੀ ਕੀਤੀ ਜਾ ਰਹੀ ਕਿਲਾ ਤਾਂ ਉਹਨਾਂ ਦੇ ਸਮੇਂ ਇਸ ਤਰ੍ਹਾਂ ਦੇ ਭਿਆਨੇ ਸੱਤੇ ਹੋਣਗੇ ਪੰਜਾਬ ਦੇ ਵਿੱਚ ਵੇਖੋ ਜਿੱਥੇ ਜਥੇਦਾਰ ਸਾਹਿਬ ਨੂੰ ਇੱਥੇ ਜਿੱਥੇ ਆਪਾਂ ਖੜੇ ਆ ਜੇ ਇਥੋਂ ਇੱਕ ਸੰਦੇਸ਼ ਚ ਆਏਗਾ ਜਿਹੜੇ ਮਰਤੀ ਪਾਰਟੀ ਦੇ ਕੋਈ ਗੱਲ ਹੋਵੇ ਅਸੀਂ ਇੱਥੇ ਇੱਥੇ ਅਸੀਂ ਸਮਰਪਿਤ ਆ ਜਥੇਦਾਰ ਸਾਹਿਬ ਜੇ ਕੋਈ ਕਿੰਤੂ ਪਰੰਤੂ ਵੀ ਕਰਦਾ ਜਿਹੜਾ ਜਥੇਦਾਰ ਸਾਹਿਬ ਸਾਡੀ ਇਥੇ ਇਥੇ ਬੈਠਾ ਉਹ ਸਾਡਾ ਸਤਕਾਰਤ ਹੈ ਪੂਰੀ ਸੱਭ ਸਿੱਖ ਨੂੰ ਜਿੰਨੇ ਦੇਰ ਉਹ ਜਥੇਦਾਰ ਦੇ ਅਹੁਦੇ ਤੇ ਬੈਠਿਆ ਸਾਰਿਆਂ ਨੂੰ ਸਤਕਾਰ ਕਰਨਾ ਬਣਦਾ ਜੇ ਅਸੀਂ ਆਪਣੇ ਜਥੇਦਾਰ ਸਤਕਾਰ ਨਹੀਂ ਕਰਾਂਗੇ ਸਾਡੀ ਜਿਹੜੀ ਕੌਮ ਅੱਗੇ ਨਹੀਂ ਵਧੇਗੀ ਤੇ ਜਥੇਦਾਰ ਸਾਹਿਬ ਨੂੰ ਇਹਨਾਂ ਚੀਜ਼ਾਂ ਤੇ ਬੜਾ ਸਖਤ ਤੇ ਤੇ ਜਿਹੜਾ ਰੁਖ ਅਪਣਾਉਣਾ ਪਏਗਾ ਰੂਸ ਦੇ ਪ੍ਰਧਾਨ ਮੰਤਰੀ ਰੂਸ ਦੇ ਰਾਸ਼ਟਰਪਤੀ ਆਹਨੂਰੇ ਬਾਤ ਚ ਕਰਾਂਗੇ